ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਚੱਲੇ ਆਪਾਂ ਆਪਣੇ ਰੂਟੀਨ ਵਾਲੇ ਕੰਮ 'ਚ। ਅੱਜ ਪੂਰਾ ਚੱਲ ਪਿਆ, ਹਲਕਾ ਹਲਕਾ ਬੱਦਲਬਾਈ ਵੀ ਹੋ ਗਈ। ਮੋਟਰ ਚੱਲਦੀ ਆ ਬਾਈ ਆਪਣੀ ਤਾਂ, ਇੱਕ ਜਾ ਕੇ ਚਲਾਉਣੀ ਆ, ਸਭ ਦੀਆਂ ਹੀ ਚੱਲਦੀਆਂ ਨੇ। ਮੌਸਮ ਵਾਲਿਆਂ ਨੇ ਤਾਂ ਕੋਈ ਨਹੀਂ ਸੀ ਦੱਸਿਆ ਅੱਜ। ਬਸ ਅੱਜ ਦਾ ਦਿਨ ਇਹ 'ਚ ਲਾ ਦੇਣਾ ਨੇੜੇ ਕੰਮ, 5 ਕੁ ਕਿੱਲੇ ਰਹਿੰਦੇ ਨੇ, ਰਾਤ ਦੀ ਚੱਲਦੀ ਆ। ਬਾਕੀ ਦੇਖਦੇ ਆ ਜਾ ਕੇ ਕੀ ਬਣਦਾ। ਇਹ ਪਹਿਲਾਂ ਡੰਗਰਾਂ ਦਾ ਕਰ ਦਈਏ ਕੰਮ। ਡੰਗਰਾਂ ਦਾ ਕੰਮ ਨਿਬੇੜ ਕੇ ਫਿਰ ਜਾਣਾ। ਪੂਰੇ ਦਾ ਸਾਹ ਆਉਣ ਲੱਗ ਗਿਆ ਸਾਜਰੇ ਪੂਰਾ। ਉਹ ਤੇ ਮੋਗੇ ਵੀ ਖੋਲ, ਟੂਟੀ ਵੀ ਖੋਲੋ, ਟੂਟੀ ਵੀ ਖੋਲੋ, ਪਾਣੀ ਘਟਿਆ ਹੋਇਆ। ਗੇਟ ਤਾਂ ਖੋਲ ਦੇ, ਟਾਕੀ ਤਾਂ ਬੰਦ ਪਈ ਆ।
ਨਹੀਂ, ਦੁਨੀਆ ਵੀ ਤਾਂ ਨਿਕਲ ਆਈਆਂ। ਉਹ ਤਾਂ ਡਰਦੀਆਂ ਨਹੀਂ ਨਿਕਲਦੀਆਂ।
ਆਜੋ, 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 ਆਓ, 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 ਆਓ। ਲਓ ਜੀ, ਸਵੇਰੇ ਸਵੇਰੇ ਪਹੁੰਚੇ ਆ ਮੋਟਰ ਤੇ। ਇੱਕ ਚੱਲਦੀ ਸੀ ਰਾਤ ਦੀ, ਦੇਖਦੇ ਆ ਚੱਲ ਕੇ ਕਿੰਨਾ ਕੁ ਭਰਿਆ ਹੋਇਆ ਇਹਨੇ। ਹੁਣ ਦੂਜੀ ਵੀ ਚਲਾਤੀ ਨਾਲ, ਨਹੀਂ ਤਾਂ ਮਾਰਦੇ ਗੇੜਾ। ਅੱਜ ਮੌਸਮ 'ਚ ਵੀ ਗੜਬੜੀ ਜਿਹੀ ਆ, ਪੁਰਾ ਜਿਹਾ ਹੋਇਆ ਹੋਇਆ। ਬਾਕੀ ਦੇਖੋ, ਮੀਂਹ ਕਣੀ ਤਾਂ ਕੋਈ ਹਵਾ ਤਾਂ ਦੱਸੀ ਨਹੀਂ ਸੀ ਹੋਈ। ਬਾਕੀ ਦੇਖੋ ਹੁਣ। ਤੇ ਆਹ ਕਿਆਰਾ ਮੈਨੂੰ ਲੱਗਦਾ ਵੀ ਇਹ ਫੁੱਲ ਹੋ ਗਿਆ ਹੋਊ, ਇਹਨੂੰ ਇਹ ਵੱਧ ਪੈਂਦਾ ਸੀ, ਇਹਨੂੰ ਬੰਦ ਕਰ ਦਿੰਦੇ ਆ ਫਿਰ ਆਪਾਂ, ਗਾਹਾਂ ਵਾਲੇ ਨੂੰ ਵੱਧ ਜੂ ਪਾਣੀ ਫਿਰ। ਹੈ ਨਾ? ਬਰਸਣ ਦਾ ਰਹਿੰਦਾ ਸੀ ਕਿਆਰਾ ਇੱਕ ਭਰਨ ਤੋਂ, ਕੱਲ੍ਹ ਅੱਧਾ ਘੰਟਾ ਕੇ ਭੱਜ ਗਈ ਸੀ। ਬਰਸਣ ਨੂੰ ਛੱਡਿਆ ਸੀ, ਛੱਡਿਆ। ਹੁਣ ਬਰਸਣ ਦਾ ਕਿਆਰਾ ਵੀ ਭਰ ਲਈਏ, ਫੇਰ ਘਰੇ ਜਾ ਕੇ ਆਉਂਦਾ ਇਹ ਕਿਆਰਾ ਭਰ ਕੇ। ਇਹ ਮਾਰ ਕੇ ਗੇੜਾ, ਨਾਲੇ ਨਹਾ ਆਵਾਂਗੇ, ਨਾਲੇ ਚਾਹ ਪਾਣੀ ਪੀ ਆਵਾਂਗੇ।
ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, 12 ਵੱਜ ਗਏ, ਲਾਈਟ ਭੱਜ ਗਈ। ਆਪਣੇ ਬਸ ਆਹ 2 ਕਿੱਲੇ ਰਹਿ ਗਏ ਤੇ ਹੁਣ ਉਧਰ ਮੋਟਰ ਸਾਰੀਆਂ ਬੰਦ ਨੇ, ਉਹ ਭਰ ਗਿਆ ਸਾਰਾ। ਇਹ ਤੇ ਆਹ 2 ਕਿੱਲੇ ਰਹਿ ਗਏ, ਇੱਕ ਆਹ ਸਫੈਦੇ ਦੇ ਉਰੇ, ਇੱਕ ਆਹ ਸ਼ੈੱਡ ਵਾਲਾ। ਬਾਕੀ ਸਾਰੀ ਆਹ ਹਵਾ ਤੇਜ਼ ਚੱਲ ਗਈ, ਮਾੜੀ ਮਾੜੀ ਟੇਢੀ ਹੋ ਗਈ। ਜਿਨ੍ਹਾਂ ਨੂੰ ਅੱਜ ਪਾਣੀ ਲੱਗਿਆ, ਜਿਹਨੂੰ ਕੱਲ੍ਹ ਲੱਗਿਆ ਸੀ ਉਹਨੂੰ ਕੁਛ ਨਹੀਂ ਹੋਇਆ, ਉਹ ਠੀਕ ਖੜੀ ਆ। ਜਿਹਨੂੰ ਅੱਜ ਪਾਣੀ ਲਾਇਆ, ਉਹ ਪੂਰੇ ਦੀ ਹਵਾ ਤੇਜ਼ ਸੀ, ਇਹਦੇ ਨਾਲ ਮਾੜੀ ਮਾੜੀ ਟੇਢੀ ਹੋ ਗਈ। ਚਲੋ ਕੋਈ ਗੱਲ ਨਹੀਂ, ਪਾਣੀ ਤਾਂ ਲਾਉਣਾ ਜ਼ਰੂਰੀ ਸੀ। ਸਾਰਿਆਂ ਦੀ ਹੋਈਆਂ ਨੇ, ਆਪਣੀ ਇਕੱਲਿਆਂ ਦੀ ਨਹੀਂ। ਜਿਹਦੇ ਜਿਹਦੇ ਅੱਜ ਲਾਇਆ ਪਾਣੀ, ਜਿਹੜੇ ਜਿਹੜੇ ਖੇਤ ਨੂੰ, ਉਹ ਟੇਢੇ ਹੋ ਗਏ। ਬਾਕੀ ਸਭ ਠੀਕ ਆ, ਓਕੇ ਰਿਪੋਰਟ ਆ। ਆਹੋ, ਭੱਜ ਗਈ ਲਾਈਟ 12 ਵਜੇ, ਨੱਕਾ ਖੋਲ੍ਹਤਾ ਇਹਨੂੰ ਮਹਿਲੇ ਨੂੰ। ਬਾਕੀ ਦੇਖਦੇ ਹਾਂ ਹੁਣ ਆਊ ਕਿ ਨਹੀਂ ਅੱਜ, ਨਹੀਂ ਫਿਰ ਕੱਲ੍ਹ ਨੂੰ ਸਵੇਰੇ। ਓਕੇ ਜੀ।